ਵੀਰ ਜੀ, ਇਸ ਤਰ੍ਹਾਂ ਰਾਤ ਸੁੱਤੇ ਹਾਂ ਤੇ ਅਣਪਛਾਤੇ ਬੰਦੇ ਆਏ ਇੱਥੋਂ ਪਿੰਡ ਦੇ, ਤੇ ਉਹਨਾਂ ਪਹਿਲੋਂ ਵੀ ਮੈਨੂੰ 9 ਤਰੀਕ ਦੀਆਂ ਧਮਕੀਆਂ ਦਿੱਤੀਆਂ ਜਾਨੋਂ ਮਾਰਨ ਦੀਆਂ, ਮੁੰਡੇ ਮੇਰੇ ਚੁਕਾਉਣ ਦੀਆਂ ਵੀ ਧਮਕੀਆਂ ਦਿੱਤੀਆਂ, ਤੇਰਾ ਮੁੰਡਾ ਜਾਂ ਚੁਕਾ ਦੇਣਾ ਸਕੂਲੋਂ ਆਉਂਦਿਆਂ ਜਾਂ ਤੈਨੂੰ ਮਾਰ ਦੇਣਾ ਜਾਨੋਂ। ਤੇ ਭਾਜੀ, ਉਹਨਾਂ ਦਾ ਪੈਸਿਆਂ ਦਾ ਸਾਡਾ ਝਗੜਾ ਸੀ, ਪਹਿਲੋਂ ਦਾ ਝਗੜਾ ਚੱਲਣ ਡਿਆ ਸੀ ਤੇ ਕੋਈ ਇਨਸਾਫ ਨਹੀਂ ਮੈਨੂੰ ਮਿਲਿਆ। ਇਹਨਾਂ ਧਮਕੀਆਂ ਦੇ ਦੇ ਕੇ ਤੇ ਆਂਦੇ ਤੈਨੂੰ ਮਰਵਾ ਦੇਣਾ। ਇਹਨਾਂ ਜੀ ਭਾਜੀ ਰਾਤ ਆ ਕੇ ਸਿਲੰਡਰ ਮੇਰੀ ਰਸੋਈ ਚੋਂ ਕੱਢ ਕੇ ਤੇ ਦੂਜੀ ਅੰਦਰ ਰੱਖ ਕੇ ਅੱਗ ਲਾ ਕੇ ਮੋਟਰਸਾਈਕਲ ਨੂੰ ਅੱਗ ਲਾਈ ਆ, ਸਾਈਕਲ ਨੂੰ ਲਾਈ ਆ, ਸਾਰੀਆਂ ਚੀਜ਼ਾਂ ਅੰਦਰ ਜਿੰਨਾ ਸਮਾਨ ਪਿਆ ਸਾਰੇ ਨੂੰ ਅੱਗ ਲਾਤੀ। ਜਿੱਧਰ ਮੈਂ ਸੁੱਤਾ ਹਾਂ ਉਹ ਅੰਦਰ ਨੂੰ ਵੀ ਅੱਗ ਲਾਤੀ, ਦੋਵਾਂ ਬੂਹਿਆਂ ਨੂੰ ਲਾਤੀ ਆ, ਬਾਹਰਲੇ ਬੰਨਿਓ ਵੀ ਲਾਤੀ, ਅੰਦਰੋਂ ਵੀ ਲਾਤੀ ਆ, ਕਿਸੇ ਬੰਨਿਓ ਇਹ ਭੱਜ ਕੇ ਨਾ ਬਚ ਸਕੇ। ਇਹ ਜਦੋਂ ਭਾਜੀ ਇਹ ਇੰਨਾ ਧਮਾਕਾ ਆਇਆ ਤੇ ਧੂੰਆਂ ਨਿਕਲਿਆ, ਸਾਨੂੰ ਚੜਿਆ ਤੇ ਅਸੀਂ ਉੱਠ ਕੇ ਜੁੱਲੇ ਚੋਂ ਜਦੋਂ ਬਾਹਰ ਨਿਕਲੇ ਆ, ਬੂਹਾ ਖੋਲ ਕੇ ਵੇਖਿਆ ਤੇ ਬੰਦੇ ਵੀ ਭੱਜ ਗਏ ਆ ਤੇ ਅੱਗ ਵੀ ਮੇਰੇ ਘਰ ਨੂੰ ਸਾਰੇ ਨੂੰ ਮੱਚਣ ਡਿਆ ਸੀ। ਫਿਰ ਮੈਂ ਰੌਲਾ ਪਾਇਆ, ਰੌਲਾ ਪਾ ਕੇ ਮੈਂ ਫਿਰ ਥਾਣੇ ਭੱਜਾਂ, ਥਾਣੇ ਜਾ ਕੇ ਮੈਂ ਦਰਖਾਸਤ ਦਿੱਤੀ ਤੇ ਥਾਣੇ ਵਾਲਿਆਂ ਆ ਕੇ ਸੁਣਵਾਈ ਕੀਤੀ ਆ।
ਇਤਲਾਹ ਦਿੱਤੀ ਇਸ ਸੰਬੰਧ? ਕੀ ਮੰਗ ਕਰਦੇ?
ਵੀਰ ਜੀ, ਅਸੀਂ ਤੇ ਇਹੋ ਮੰਗ ਕਰਦੇ ਆ ਵੀ ਸਾਨੂੰ ਪੁਲਿਸ ਜਿਹੜੀ ਆ ਅਫਸਰ ਉਹ ਸਾਨੂੰ ਇਨਸਾਫ ਦਿਵਾਉਣ, ਤੇ ਅਸੀਂ ਇਹੋ ਹੀ ਆਨੇ ਆ ਵੀ ਜੋ ਇਨਸਾਫ ਸਾਡਾ ਹੱਕ ਦਿਵਾਉਣਾ ਚਾਹੀਦਾ। ਸਾਡੇ ਨਾਲ ਬਹੁਤ ਧੱਕਾ ਆ, ਗਰੀਬ ਬੰਦੇ ਆ।
ਕੀ ਨਾ ਭਾਈ ਤੁਹਾਡਾ?
ਕੁਲਵੰਤ ਸਿੰਘ।
ਕੀ ਗੱਲ ਹੋਈ ਆ ਜਿਹੜਾ ਘਰ ਨੂੰ ਅੱਗ ਲੱਗੀ?
ਇਹ ਵੀਰ ਜੀ, ਰਾਤ ਵੀ ਭਰਾ ਮੇਰਾ ਤੇ ਉਹਦਾ ਮੁੰਡਾ ਸੁੱਤਾ ਸੀ ਤੇ ਅਚਾਨਕ ਵੀ ਧਮਾਕਾ ਹੋਇਆ ਵੀ ਮਤਲਬ ਜਦੋਂ ਅਸੀਂ ਆਏ ਆ ਵੀ ਆਉਂਦਿਆਂ ਵੇਖਿਆ ਅਸੀਂ ਵੀ ਅੱਗ ਲੱਗੀ ਸੀ ਤੇ ਨੁਕਸਾਨ ਹੋਇਆ। ਇੱਕ ਮੋਟਰਸਾਈਕਲ ਸੀ ਅੰਦਰ, ਇੱਕ ਸਾਈਕਲ ਸੀ ਵੱਡਾ ਦੋਧੀਆਂ ਵਾਲਾ, ਇੱਕ ਛੋਟੇ ਬੱਚੇ ਦਾ ਸੀ ਸਾਈਕਲ, ਇੱਕ ਫਰਿੱਜ ਸੀ, ਇੱਕ ਅਲਮਾਰੀ ਸੀ, ਇੱਕ ਪੇਟੀ ਸੀ, ਇੱਕ ਡਰੰਮ ਸੀ। ਦੋ
ਅੱਗ ਲੱਗੀ ਕਿਵੇਂ? ਕਾਰਨ ਕੀ? ਲੱਗੀ ਕਿਵੇਂ?
ਕਾਰਨ ਵੀ ਹੁਣ ਸਿਲੰਡਰ ਫਟਿਆ ਸੀ।
ਅੱਛਾ, ਸਿਲੰਡਰ ਕਾਰਨ ਅੱਗ ਲੱਗੀ ਹੈ?
ਹਾਂਜੀ।
ਕੋਈ ਦਰਖਾਸਤ ਦਿੱਤੀ ਹੈ ਇਸ ਸੰਬੰਧੀ?
ਦਰਖਾਸਤ ਦਿੱਤੀ ਆ।
ਅੱਛਾ, ਕੋਈ ਕੀਤੀ ਪੁਲਿਸ ਨੇ ਕਾਰਵਾਈ ਅਜੇ ਤੱਕ?
ਨਹੀਂ, ਹਜੇ ਨਹੀਂ ਕੋਈ ਕੀਤੀ। ਤੇ ਅਸੀਂ ਤਾਂ ਆਨੇ ਆ ਵੀ ਮਤਲਬ ਜੋ ਇਨਸਾਫ ਆ ਉਹ ਉਹਨੂੰ ਮਿਲਣਾ ਚਾਹੀਦਾ ਵਾ।
ਕੀ ਮੰਗ ਕਰਦੇ ਇਹਦੇ? ਭਾਈ ਤੁਹਾਡਾ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਤੇ ਕੀ ਗੱਲ ਹੋਈ ਹੈ ਜਿਹੜੀ ਘਰ ਨੂੰ ਅੱਗ ਲੱਗੀ?
ਇਹ ਗੱਲ ਹੋਈ ਹੈ ਜੀ ਵੀ ਅਸੀਂ ਆਏ ਹਾਂ ਘਰ ਆਪਦੇ ਗੁਰਦੁਆਰੇ ਤੋਂ ਤਕਰੀਬਨ 4 ਕੁ ਵਜੇ ਦੇ ਕਰੀਬ, ਤੇ 4 ਵਜੇ ਆਣ ਕੇ ਮੈਂ ਦਰਬਾਰ ਸਾਹਿਬ ਦਾ ਟੀਵੀ ਲੱਗਾ ਲਾਉਣ ਤੇ ਬਹੁਤ ਵੱਡਾ ਖੜਾਕ ਹੋਇਆ।
ਉਸ ਤੋਂ ਬਾਅਦ ਮੈਂ ਆਪਦੇ ਬੂਹੇ 'ਚ ਖਲੋ ਕੇ ਵੇਖਿਆ ਵੀ ਸ਼ਾਇਦ ਬੱਤੀ ਦਾ ਕੋਈ ਹੋ ਗਿਆ ਨੁਕਸਾਨ ਜਾਂ ਕੋਈ ਹੋ ਗਿਆ, ਤੇ ਜਦੋਂ ਰੋਸ਼ਨਦਾਨ ਦੇ ਇਹਦੇ ਵਿੱਚੋਂ ਅੱਗ ਲੱਗਦੀ ਮੈਂ ਵੇਖੀ ਆ ਤੇ ਸਾਡੇ ਆਂਢ ਗੁਆਂਢ ਸਾਰਾ ਇਕੱਠਾ ਹੋ ਗਿਆ।
ਕਿਹਦੇ ਘਰ ਲੱਗੀ ਹੈ?
ਲੱਖਾ ਸਿੰਘ ਦੇ ਘਰ, ਜਿਹੜਾ ਨਾਲ ਦੁਕਾਨ ਵੀ ਕਰਦਾ ਹੈ, ਤੇ ਉਹਦੀ ਘਰ ਦੀ ਵੀ ਹੈ ਨਹੀਂ ਗੀ, ਉਹਦਾ ਇੱਕ ਛੋਟਾ ਜਿਹਾ ਬੱਚਾ ਹੈ, ਦੋਵੇਂ ਪਿਓ ਪੁੱਤ ਹੈਗੇ ਆ। ਜਦੋਂ ਅਸੀਂ ਇਹਨਾਂ ਦੇ ਘਰ ਗਏ ਆ ਤੇ ਆ ਜਿੱਥੇ ਲਾਗੇ ਇਹਨਾਂ ਦੇ ਹੱਟੀ ਦੇ ਬੂਹੇ ਅੱਗੇ ਟਰਾਂਸਫਾਰਮ ਆ, ਉੱਥੇ ਦੋਵੇਂ ਪਿਓ ਪੁੱਤ ਆ ਜਾਂਦੇ। ਅਸੀਂ ਦਮ ਘੁੱਟਣ ਤੋਂ ਡਰਦੇ ਬਾਹਰ ਨਿਕਲੇ ਆ ਤੇ ਉਹਨਾਂ ਜਦੋਂ ਪਟਾਕਾ ਪੈ ਗਿਆ। ਇਹ ਨਹੀਂ ਪਤਾ ਵੀ ਕੌਣ ਆ, ਕਿੱਥੋਂ ਆਇਆ, ਕਿਸ ਤਰ੍ਹਾਂ ਹੋਇਆ, ਇਸ ਗੱਲ ਦਾ ਨਹੀਂ ਬਾਰੇ ਸਾਨੂੰ ਕੋਈ ਨੁਕਸਾਨ ਇਹਦਾ ਤਕਰੀਬਨ ਕੋਈ 40-50 ਹਜ਼ਾਰ ਦਾ ਹੋ ਗਿਆ, ਜ਼ਿਆਦਾ ਹੀ ਹੋ ਗਿਆ ਹੋਊਗਾ।
ਕਿੰਨਾ ਕੁ ਨੁਕਸਾਨ ਹੋਇਆ ਨਾ?
ਇੱਕ ਮੋਟਰਸਾਈਕਲ ਆ, ਸਾਈਕਲ ਆ ਬੱਚੇ ਦਾ, ਔਰ ਲੀੜੇ ਕੱਪੜੇ ਆ। ਇਹੋ ਜਿਹਾ ਨੁਕਸਾਨ ਇਹਦਾ ਜਿਹੜਾ ਨਾ ਘਰ ਦਾ, ਔਰ ਜਿਹੜਾ ਵੀ ਜ਼ਿਆਦਾ 40-50 ਹਜ਼ਾਰ ਤੋਂ ਵੀ ਜ਼ਿਆਦਾ ਹੋ ਗਿਆ ਤੇ ਹੋ ਹੀ ਗਿਆ ਹੋਵੇ, ਕਿਉਂ ਅੰਦਾਜ਼ਨ ਇੰਨਾ ਕੁ ਤਾਂ ਆਇਆ ਜੀ।
ਹਾਂਜੀ ਸਰ, ਇੱਕ ਵਲਟੋਏ ਅੱਗ ਲੱਗੀ ਘਰ ਨੂੰ ਸਿਲੰਡਰ ਫਟਣ ਨਾਲ, ਤੇ ਉਹ ਲੱਖਾ ਸਿੰਘ ਦਾ ਦੋਸ਼ ਹੈ ਕਿ ਕਿਸੇ ਨੇ ਵਿਅਕਤੀ ਨੇ ਉਹਦੇ ਘਰ ਨੂੰ ਅੱਗ ਲਾਈ। ਕੀ ਮਾਮਲਾ ਸਾਰਾ ਜੀ?
ਦੇਖੋ ਜੀ, ਅੱਜ ਸਵੇਰੇ 5 ਵਜੇ ਲਖਵਿੰਦਰ ਸਿੰਘ ਆਇਆ ਸੀ ਥਾਣੇ ਵੀ ਮੇਰੇ ਘਰ ਨੂੰ ਅੱਗ ਲੱਗੀ ਆ। ਮੌਕੇ ਤੇ ਗਏ ਆ, ਮੌਕੇ ਤੇ ਜਾ ਕੇ ਸਾਰੀ ਤਸਦੀਕ ਕੀਤੀ ਆ ਤੇ ਅਜੇ ਵੀ ਤਸਦੀਕ ਕਰ ਰਹੇ ਆ। ਤੇ ਮਾਮਲਾ ਥੋੜਾ ਨਾ ਸ਼ੱਕੀ ਜਾਪਦਾ ਵਾ ਵੇਖਣ ਦੇ ਵਿੱਚ, ਤੇ ਜੋ ਵੀ ਤਸਦੀਕ ਦੇ ਵਿੱਚ ਸਾਹਮਣੇ ਗੱਲ ਆ ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ।